ਖਾਲਸਾ ਜੀ, ਉਹ ਦਿਨ ਭੁੱਲੇ ਨਹੀਂ ਜਾ ਸਕਦੇ ਜਿੱਦਣ ਸਾਡੇ ਸਿਰਾਂ ਦੇ ਮੁੱਲ ਪਏ। ਸਾਡੇ ਸਿਰਾਂ ਦੇ ਮੁੱਲ ਤੇ ਪਏ ਹੀ ਪਏ। ਉਸ ਸਮੇਂ ਲਾਹੌਰ ਦਾ ਸੂਬੇਦਾਰ ਸੀ ਜ਼ਕਰੀਆ ਖਾਨ। ਉਹਨੇ ਆਪਣੇ ਜਿੰਨੇ ਟਾਊਟ ਸੀ, ਜਿੰਨੇ ਝੋਲੀ ਚੁੱਕ ਸੀ, ਕਿਸੇ ਦੇ ਮੂੰਹ ਤੇ ਥੋੜੀ ਲਿਖਿਆ ਹੁੰਦਾ ਗਦਾਰ, ਕਰਤੂਤ ਤੋਂ ਪਤਾ ਲੱਗਦਾ ਨਾ। ਜਿੱਡੀ ਮੋਟੀ ਰਕਮ ਓਡੀ ਛੇਤੀ ਬੰਦਾ ਵਿਕਿਆ। ਅੱਜ ਦੇ ਜ਼ਮਾਨੇ 'ਚ ਜ਼ਮੀਰ ਸਾਂਭਣਾ ਹੀ ਬੜਾ ਔਖਾ ਆ। ਇੱਕ ਬੰਦਾ ਜ਼ਮੀਰ ਸਾਂਭ ਲੇ, ਦੂਜਾ ਜਵਾਨੀ ਸਾਂਭ ਲੇ, ਵੱਡੀ ਫਕੀਰੀ ਇਹਨਾਂ ਦੋਵਾਂ ਗੱਲਾਂ 'ਚ ਆ। ਤੇ ਉਸ ਜ਼ਮਾਨੇ ਵਿੱਚ ਜਿੰਨੇ ਟਾਊਟ ਸੀ, ਜ਼ਕਰੀਆ ਖਾਨ ਨੇ ਸਾਰੇ ਹੀ ਸੱਦ ਲਏ। ਉਹਨਾਂ ਨੂੰ ਆਖਿਆ, ਜਿਹੜਾ ਸਿੱਖ ਦੀ ਦਸ ਪਾਵੇ ਪੱਚੀ ਰੁਪਈਏ ਇਨਾਮ ਮਿਲੇਗਾ, ਜਿਹੜਾ ਸਿੰਘ ਦਾ ਸਿਰ ਵੱਢ ਕੇ ਲੈ ਆਵੇ ਪੰਜਾਹ ਰੁਪਈਏ ਇਨਾਮ ਮਿਲ ਜੇਗਾ, ਜਿਹੜਾ ਜੀਂਦਾ ਸਿੰਘ ਫੜਾ ਦੇ ਅੱਸੀ ਰੁਪਈਏ ਇਨਾਮ ਮਿਲੇਗਾ। ਆਪ ਜੀ ਨੂੰ ਲੱਗਦਾ ਹੋਏਗਾ ਅੱਸੀ ਪੰਜਾਹ ਕਿੰਨੇ ਕੁ ਹੁੰਦੇ ਆ। ਇਹ ਗੱਲ ਵੀ ਅੱਜ ਦੀ ਨਹੀਂ ਹੈ, ਅੱਜ ਤੋਂ ਢਾਈ ਸੌ ਸਾਲ ਪੁਰਾਣੀ ਗੱਲ ਹੈ, ਅਠਾਰ੍ਹਵੀਂ ਸਦੀ ਦੀ ਇਹ ਗੱਲ ਹੈ। ਉਸ ਜ਼ਮਾਨੇ ਵਿੱਚ ਉਹ ਕਰੋੜਾਂ ਰੁਪਈਆ ਇਨਾਮ ਸੀ। ਐਦਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਆ। ਤੇ ਖਾਲਸਾ ਜੀ, ਉਹਨੀ ਦਿਨੀ ਸਿੰਘਾਂ ਦਾ ਪੱਤਾ ਪੱਤਾ ਵੈਰੀ ਹੋਇਆ। ਪਿੰਡ ਦੇ ਜਿੰਨੇ ਜਿਨ੍ਹਾਂ ਦੀ ਜ਼ਬਾਨਾਂ ਬੜੀਆਂ ਚੰਗੀਆਂ ਸਨ, ਅੰਦਰ ਖਾਤੇ ਉਹ ਸਰਕਾਰ ਦੇ ਟਾਊਟ ਸਨ। ਉਹਨਾਂ ਨੇ ਖਾਲਸੇ ਦੀਆਂ ਪੁੱਛਾਂ ਦਸਾਂ ਦੇ ਦੇ ਕੇ ਬੜੇ ਸ਼ਹੀਦ ਕਰਾ ਦਿੱਤੇ। ਗੱਲ ਇੱਥੇ ਨਹੀਂ ਮੁੱਕਦੀ। ਜਿਹੜੇ ਲੋਕ ਵਿਹਲੜ ਸਨ, ਜਿਹੜੇ ਧਰਮ ਕਰਮ ਨਹੀਂ ਸਨ ਜਾਣਦੇ, ਉਹਨਾਂ ਨੇ ਆਪਣੀਆਂ ਬੱਚੀਆਂ ਦੇ ਹੀ ਸਿਰ ਵੱਢ ਲਏ। ਉੱਤੇ ਜੋੜਾ ਕਰਕੇ ਜਾ ਕੇ ਆਖਿਆ ਜੀ ਸਿੱਖ ਦਾ ਭੁਝੰਗੀ ਆ। ਐਦਾਂ ਵੀ ਉਹਨਾਂ ਨੇ ਨਾਮ ਲਏ। ਇੰਨਾ ਜ਼ਿਆਦਾ ਕਹਿਰ ਵਰਤਿਆ। ਉਹਨੇ ਦਿਨੀ ਆ ਸਾਡਾ ਏਰੀਆ ਮਾਝੇ ਦਾ ਏਰੀਆ ਹੈ, ਤੇ ਮਝੈਲਾਂ ਦੀ ਬੋਲੀ ਵੈਸੇ ਬੜੀ ਖੜਵੀ ਹੁੰਦੀ ਆ, ਸਿੱਧੀ ਹੁੰਦੀ ਆ। ਇਹ ਮਾਝੇ ਦੀ ਧਰਤੀ ਨੇ ਬੜੇ ਸੂਰਮੇ ਜੰਮੇ ਆ। ਉਹਨੇ ਦਿਨੀ ਸਾਰਾ ਮਾਝਾ ਖਾਲੀ ਹੋ ਗਿਆ। ਸਾਰਿਆਂ ਨੇ ਆਪਣੇ ਘਰ ਬਾਹਰ ਛੱਡ ਕੇ ਕੋਈ ਬੀਕਾਨੇਰ ਚਲਿਆ ਗਿਆ, ਕੋਈ ਭੀੜੀ ਜੂਹ ਨੂੰ ਚਲਿਆ ਗਿਆ, ਕੋਈ ਰਾਜਸਥਾਨ ਚਲਿਆ ਗਿਆ। ਐਵੇਂ ਸਿੰਘ ਦੂਰ ਦਰਾਡੇ ਨਿਕਲ ਗਏ। ਇਹ ਏਰੀਆ ਖਾਲੀ ਹੋ ਗਿਆ। ਪਰ ਇਸ ਏਰੀਏ 'ਚ ਕੇਵਲ ਉਹ ਸਿੰਘ ਰਹੇ ਜਿਨ੍ਹਾਂ ਦਾ ਇਹ ਪ੍ਰਣ ਸੀ ਵੀ ਜੇ ਦਰਸ਼ਨ ਗੁਰੂ ਦੇ ਕੀਤੇ ਨੇ ਤੇ ਫਿਰ ਲੰਗਰ ਛਕਣਾ, ਬਿਨਾਂ ਗੁਰੂ ਦੇ ਦਰਸ਼ਨ ਕੀਤਿਆਂ ਲੰਗਰ ਨਹੀਂ ਛਕਣਾ। ਅੱਜ ਰਹਿਰਾਸ ਵਿੱਚ ਰੋਜ਼ ਸੁਣੀਦਾ ਤੇ ਹੈ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਹਨੂੰ ਇਹ ਗੱਲ ਸਮਝ ਆ ਗਈ ਨਾ, ਉਹ ਗੁਰਦੁਆਰੇ ਆਉਣ ਨੂੰ ਸਹਾਨ ਨਹੀਂ ਸਮਝੇਗਾ ਵੀ ਮੈਂ ਗੁਰਦੁਆਰੇ ਜਾ ਕੇ ਸਹਾਨ ਕੀਤਾ। ਉਹ ਇਹ ਗੱਲ ਨਹੀਂ ਸਮਝੇਗਾ। ਇੱਥੇ ਕੋਈ ਕਿਸੇ ਵਾਸਤੇ ਥੋੜ੍ਹੀ ਆਉਂਦਾ, ਇੱਥੇ ਆਪਣੇ ਵਾਸਤੇ ਹੀ ਆਇਆ ਜਾਂਦਾ। ਜੇ ਕੋਈ ਸੇਵਾ ਕਰਨ ਡਿਆ ਤੇ ਭਲਾ ਉਹਦਾ ਹੀ ਹੋਣਾ ਹੈ। ਇਹ ਕਲਯੁਗ ਦਾ ਨਿਯਮ ਆ, ਜਿਹੜਾ ਹੱਥ ਕਰੇਗਾ ਉਹੋ ਹੀ ਹੱਥ ਭਰੇਗਾ, ਦੂਜਾ ਹੱਥ ਵੀ ਉਹਦੀ ਸਜ਼ਾ ਨਹੀਂ ਪਾਏਗਾ। ਤੇ ਕਈ ਕਹਿੰਦੇ ਐਵੇਂ ਕਿਵੇਂ ਹੋ ਸਕਦਾ? ਕਈਆਂ ਨੂੰ ਅਧਰੰਗ ਨਹੀਂ ਹੋ ਜਾਂਦਾ, ਇੱਕ ਪਾਸਾ ਹੀ ਖਲੋ ਜਾਂਦਾ, ਉਹ ਦੂਜਾ ਚੱਲਣ ਡਿਆ ਹੁੰਦਾ, ਇੱਕ ਹੀ ਖਲੋਂਦਾ, ਦੂਜਾ ਕਿਉਂ ਨਹੀਂ ਖਲੋਂਦਾ? ਕੀਤਾ ਹੀ ਇੱਕ ਨਾਲ ਹੁੰਦਾ ਤਾਂ ਇੱਕ ਖਲੋਂਦਾ।
ਇਹ ਕਲਯੁਗ ਦਾ ਨਿਆਂ ਆ, ਇਹਦੇ ਵਿੱਚ ਜਿਹੜਾ ਹੱਥ ਕਰੇਗਾ ਉਹੋ ਹੀ ਹੱਥ ਭਰੇਗਾ, ਦੂਜਾ ਹੱਥ ਵੀ ਉਹਦੀ ਸਜ਼ਾ ਨਹੀਂ ਭੁਗਤੇਗਾ। ਐਦਾਂ ਦਾ ਖਰਾ ਨਿਆਂ। ਜੇ ਕੋਈ ਆਉਣ ਡਿਆ ਤੇ ਉਹਦਾ ਹੀ ਭਲਾ। ਅੱਜ ਵੀ ਦਰਬਾਰ ਸਾਹਿਬ ਨੂੰ ਆਪ ਜੀ ਦਿਨੇ ਜਾਂਦੇ ਹੋ ਦਰਸ਼ਨ ਕਰਨ, ਕਦੀ ਰਾਤ ਨੂੰ ਵੀ ਦਰਸ਼ਨ ਕਰਿਓ। ਉੱਥੇ ਬਜ਼ੁਰਗ ਮੈਂ ਵੇਖੇ ਨੇ ਜਿਨ੍ਹਾਂ ਦੀਆਂ ਉਮਰਾਂ ਅੱਸੀ ਪਚਾਸੀ ਸਾਲ ਵੀ ਹਨ। ਉਹ ਬਜ਼ੁਰਗ ਜਦੋਂ ਦੇ ਦਰਬਾਰ ਸਾਹਿਬ ਆਉਣ ਲੱਗੇ ਆ, ਬਿਨਾਂ ਤਨਖਾਹ ਤੋਂ ਹਰ ਰੋਜ਼ ਹੀ ਟਾਈਮ ਸਿਰ ਹਾਜ਼ਰ ਹੁੰਦੇ ਆ। ਸਤਿਗੁਰੂ ਸਾਹਿਬ ਜੀ ਦੇ ਅੰਦਰ ਤਖਤ ਦਾ ਇਸ਼ਨਾਨ ਹੁੰਦਾ ਹੈ, ਮੁੜ ਕੇ ਵਿਛਾਈ ਹੁੰਦੀ ਹੈ। ਉਹ ਬਜ਼ੁਰਗ ਇਮਾਨਦਾਰੀ ਨਾਲ ਸੇਵਾ ਨਿਭਾਉਂਦੇ ਆਉਣ ਡਏ ਆ। ਸਾਰੀ ਸਾਰੀ ਉਮਰ ਲੰਘ ਗਈ ਉਹਨਾਂ ਦੀ ਬਿਨਾਂ ਤਨਖਾਹਾਂ ਤੋਂ। ਅੱਜ ਵੀ ਉਹ ਬਜ਼ੁਰਗ ਉਵੇਂ ਸੇਵਾ ਕਰਦੇ ਆ। ਐਦਾਂ ਦੇ ਗੁਰਮੁਖ ਜਿਨ੍ਹਾਂ ਦਾ ਪ੍ਰਣ ਸੀ ਭਈ ਹਰਮੰਦਰ ਦੇ ਦਰਸ਼ਨ ਇਸ਼ਨਾਨ ਕੀਤੇ ਬਿਨਾਂ ਜਲ ਤੱਕ ਨਹੀਂ ਛਕਣਾ, ਐਦਾਂ ਦੇ ਹੀ ਸਿੰਘ ਇੱਥੇ ਰਹੇ, ਬਾਕੀ ਸਭ ਦੂਰ ਦਰੇਡੇ ਨਿਕਲ ਗਏ। ਜ਼ਕਰੀਆ ਖਾਨ ਨੂੰ ਕਿਸੇ ਨੇ ਗੱਲ ਦੱਸੀ ਭਈ ਖਾਲਸਾ ਤੇ ਹੁਣ ਮਾਝੇ 'ਚ ਰਿਹਾ ਨਹੀਂ, ਇੱਥੇ ਕੋਈ ਸਿੰਘ ਨਹੀਂ ਰਹਿ ਗਿਆ, ਕੋਈ ਦਲ ਨਹੀਂ ਰਹਿ ਗਿਆ, ਕੋਈ ਜਥਾ ਨਹੀਂ ਰਹਿ ਗਿਆ, ਸਾਰੇ ਤੇ ਚਲੇ ਗਏ ਨੇ। ਹੁਣ ਤੁਹਾਡੇ ਵਾਸਤੇ ਸੁਨਹਿਰੀ ਮੌਕਾ ਆ। ਖਾਲਸਾ ਜਦੋਂ ਵੀ ਅਰਦਾਸ ਕਰਦਾ ਆ, ਉਹ ਕਹਿੰਦਾ ਵਾ ਹਰਮੰਦਰ ਦੇ ਦਰਸ਼ਨ ਇਸ਼ਨਾਨ। ਜੇ ਖਾਲਸੇ ਨੂੰ ਮਾਰਨਾ ਆ, ਮੁਕਾਉਣਾ ਆ, ਇਹ ਹੈ ਤੇ ਇੱਧਰ ਰਹਿੰਦੇ ਨਹੀਂ ਹੁਣ, ਇਹਨਾਂ ਦਾ ਸਰੋਵਰ ਪੂਰ ਦਿਓ, ਇਹਨਾਂ ਦਾ ਹਰਮੰਦਰ ਢਾਹ ਦਿਓ। ਉਹਨੂੰ ਕਿਸੇ ਨੇ ਇਹ ਸਲਾਹ ਦਿੱਤੀ। ਜ਼ਕਰੀਆ ਖਾਨ ਨੂੰ ਆਖਿਆ ਵੀ ਇਹਨਾਂ ਦਾ ਸਰੋਵਰ ਪੂਰ, ਸਰੋਵਰ ਢਾਹ ਦੇ, ਹਰਮੰਦਰ ਢਾਹ ਦੇ, ਸਿੱਖ ਤੇ ਇੱਥੇ ਹੈ ਨਹੀਂ, ਗਲ ਕਿਹਨੇ ਪੈਣਾ? ਗਲ ਪੈਣ ਵਾਸਤੇ ਕੋਈ ਹੋਣਾ ਤੇ ਚਾਹੀਦਾ ਨਾ, ਸਾਰੇ ਤੇ ਚਲੇ ਗਏ ਨੇ ਦੂਰ ਦਰੇਡੇ। ਜ਼ਕਰੀਆ ਖਾਨ ਨੂੰ ਗੱਲ ਪਸੰਦ ਆਈ। ਉਹਨੇ ਆਖਿਆ ਵੀ ਸਿਆਣੇ ਕਹਿੰਦੇ ਨੇ ਪਹਿਲਾਂ ਪੈਰ ਰੱਖਣ ਨੂੰ ਥਾਂ ਚਾਹੀਦੀ ਆ, ਬਹਿਣ ਵਾਸਤੇ ਤੇ ਆਪੇ ਬਣਾ ਲਈਦੀ ਆ, ਤੇ ਪੰਜਾਬੀ ਤੇ ਲੰਮਾ ਵੀ ਪੈ ਜਾਂਦੇ ਆ। ਮੈਂ ਵੇਖਿਆ ਟ੍ਰੇਨ ਜਾਣ ਡਈ ਸੀ, ਇੱਕ ਭਾਊ ਮਾੜਾ ਜਿਹਾ ਬੈਠਾ, ਮੁੜ ਕੇ ਸਾਰੀ ਸੀਟ ਤੇ ਵਿਛ ਗਿਆ। ਉਹ ਮੇਰੀ ਗੱਲ ਪੱਕੀ ਹੋ ਗਈ, ਏਦਾਂ ਮੈਂ ਵੇਖ ਲਈ ਇਹ ਗੱਲ। ਜ਼ਕਰੀਆ ਖਾਨ ਨੇ ਸੋਚਿਆ ਵੀ ਸਿੱਧਾ ਸਰੋਵਰ ਨਹੀਂ ਪੂਰਿਆ ਜਾਣਾ, ਪਹਿਲਾਂ ਉੱਥੇ ਕਬਜ਼ਾ ਕਰਨਾ ਪਏਗਾ। ਉਹਨੇ ਕੀ ਕੀਤਾ ਵੀ ਮੰਡਿਆਲੇ ਪਿੰਡ ਨੂੰ ਚਿੱਠੀ ਲਿਖੀ। ਮੰਡਿਆਲੇ ਦੇ ਬੜੇ ਚੌਧਰੀ ਵੇਹਰੇ ਸਨ, ਪੁਰਾਣੇ ਬਜ਼ੁਰਗਾਂ ਨੂੰ ਪਤਾ ਵਾ, ਪਹਿਲਾਂ ਚੌਧਰੀ, ਲੰਬੜਦਾਰ, ਜੈਲਦਾਰ ਇਹ ਰਾਜ ਕਰਦੇ ਹੁੰਦੇ ਸੀ। ਮੰਡਿਆਲੇ ਪਿੰਡ ਦੇ ਚੌਧਰੀ ਬੜੇ ਹੱਟੇ ਕੱਟੇ, ਬੜੇ ਤਗੜੇ ਸਰੀਰ ਵੇਹਰੇ ਸਨ, ਕੋਈ ਉਹਨਾਂ ਦੇ ਸਾਹਮਣੇ ਅੜਦਾ ਕੁਸਕਦਾ ਨਹੀਂ ਸੀ। ਜ਼ਕਰੀਆ ਖਾਨ ਨੇ ਮੰਡਿਆਲੇ ਨੂੰ ਚਿੱਠੀ ਲਿਖੀ ਆ, ਆਖਿਆ ਵੀ ਫਟਾਫਟ ਮੇਰੇ ਕੋਲੇ ਲਾਹੌਰ ਆਓ। ਜਦੋਂ ਚਿੱਠੀ ਮੰਡਿਆਲੇ ਗਈ, ਚਿੱਠੀ ਪੜ੍ਹੀ, ਉਹ ਫਟਾਫਟ ਸਾਰੇ ਹੀ ਆ ਗਏ। ਉਹਨੇ ਆਖਿਆ ਸੱਜਣੋ, ਮੈਂ ਤੁਹਾਨੂੰ ਅੰਮ੍ਰਿਤਸਰ ਦਾ ਬਣਾਉਣ ਲੱਗਾ ਹਾਕਮ, ਉੱਥੇ ਜਾ ਕੇ ਬਹੋ, ਤੇ ਕਰਨਾ ਕੀ ਆ ਭਈ ਸਿੱਖਾਂ ਦੇ ਸਰੋਵਰ ਨੂੰ ਮੁਕਾਉਣਾ, ਉਹ ਹਰਮੰਦਰ ਨੂੰ ਮੁਕਾਉਣਾ, ਕੋਈ ਸਿੱਖਾਂ ਦਾ ਨਾਮੋ ਨਿਸ਼ਾਨ ਨਹੀਂ ਉੱਥੇ ਰਹਿਣਾ ਚਾਹੀਦਾ। ਆ ਪਰਕਰਮਾ ਤੇ ਹੁਣ ਬਣੀਆਂ।